ਭਾਰਤੀ ਸੈਨਾ ਦਾ ਤੇਜਸ ਲੜਾਕੂ ਹਵਾਈ ਜਹਾਜ਼ ਹਾਦਸਾਗ੍ਰਸਤ ਹੋਇਆ ਹੈ, ਜਿਸ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਿਹਾ। ਤਾਂ ਦੱਸ ਦਈਏ ਕਿ ਜਿੱਥੇ ਦੁਬਈ ਦੇ ਵਿੱਚ ਸ਼ੋਅ ਚੱਲ ਰਿਹਾ ਸੀ, ਏਅਰ ਸ਼ੋਅ ਦੇ ਦਰਮਿਆਨ ਹੀ ਪ੍ਰੈਕਟਿਸ ਹੋ ਰਹੀ ਸੀ ਤੇ ਡੈਮੋ ਫਲਾਈਟ ਜਿਸ ਦਾ ਕਿ ਪ੍ਰੀਖਣ ਕੀਤਾ ਜਾ ਰਿਹਾ ਸੀ। ਇਸੇ ਦਰਮਿਆਨ ਅਚਾਨਕ ਹੀ ਇਹ ਜਹਾਜ਼ ਹਾਦਸਾਗ੍ਰਸਤ ਹੋਇਆ, ਹਵਾ ਦੇ ਵਿੱਚ ਉੜਦਾ ਉੜਦਾ ਅਚਾਨਕ ਹੀ ਹੇਠਾਂ ਆ ਡਿੱਗਿਆ, ਜਿਸ ਦਰਮਿਆਨ ਕੀ ਦੱਸਿਆ ਜਾ ਰਿਹਾ ਕਿ ਜਿਹੜਾ ਪਾਇਲਟ ਹੈ ਉਸ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਜਿਹੜਾ ਜਹਾਜ਼ ਹੈ ਅਚਾਨਕ ਹੀ ਹਵਾ ਦੇ ਵਿੱਚ ਉੜਦਾ ਉੜਦਾ ਹੇਠਾਂ ਆ ਡਿੱਗਿਆ, ਹਾਦਸਾਗ੍ਰਸਤ ਹੋਇਆ ਹੈ ਤੇ ਜਿਸ ਦਰਮਿਆਨ ਪਾਇਲਟ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਚੱਲ ਪਾ ਰਿਹਾ। ਦੁਬਈ ਦੇ ਵਿੱਚ ਏਅਰ ਸ਼ੋਅ ਚੱਲ ਰਿਹਾ ਸੀ, ਜਿਸ ਦਰਮਿਆਨ ਕਿ ਇਹ ਵੱਡਾ ਹਾਦਸਾ ਹੋਇਆ।
I am already making video before.
Oh shit!